ਅੰਮ੍ਰਿਤ ਸੰਚਾਰ ਬਹੁਤ ਵੱਡੇ ਪੱਧਰ ਤੇ ਹੋਇਆ Chohla Sahib. G Singha press news ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨਸਰੇ ਹਾਲੀ ਕਲਾਂ ਵੱਲੋਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦਿਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ, ਨਾਨਕ ਮਨ ਪਰਗਾਸ। ਸਤਿਗੁਰੂ ਜੀ ਨੇ ਐਸਾ ਖੇਲ ਰਚਾਇਆ, ਆਕੇ ਸਤਿਗੁਰੂ ਜੀ ਨੇ ਐਸਾ ਖੇਲ ਰਚਾਇਆ, ਲਾ ਕੇ ਛਾਤੀ ਦੇ ਨਾਲ ਜੱਪੇ ਕੁਚਲੇ ਲੋਕਾਂ ਨੂੰ, ਲਾ ਕੇ ਛਾਤੀ ਦੇ ਨਾਲ ਜੱਪੇ ਕੁਚਲੇ ਲੋਕਾਂ ਨੂੰ। ਮੇਰਾ ਸਤਿਗੁਰ ਯਾਰ ਗਰੀਬਾਂ ਦਾ ਕਹਾਇਆ। ਵਾਹਿਗੁਰੂ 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 ਵਾਹਿਗੁਰੂ। ਨਾ ਕੋਈ ਹੋਇਆ ਜਗ ਤੇ, ਨਾ ਕੋਈ ਐਸਾ ਹੋਣਾ, ਨਾ ਕੋਈ ਹੋਇਆ ਜਗ ਤੇ, ਨਾ ਕੋਈ ਐਸਾ ਹੋਣਾ। ਊਚ ਨੀਚ ਮਿਟਾ ਸਭ ਕੋ ਥਾਂ ਬਿਠਾਉਣਾ, ਊਚ ਨੀਚ ਮਿਟਾ ਸਭ ਕੋ ਥਾਂ ਬਿਠਾਉਣਾ। ਹਰ ਕੋਈ ਵਾਹਿਗੁਰੂ ਵਾਹਿਗੁਰੂ ਸਭ ਸੰਗ ਦੇ ਵਿੱਚ ਬੋਲੇ ਜੀ ਸੰਗ ਤੇ, ਹਰ ਕੋਈ ਵਾਹਿਗੁਰੂ ਵਾਹਿਗੁਰੂ ਸਭ ਸੰਗ ਦੇ ਵਿੱਚ ਬੋਲੇ ਜੀ ਸੰਗ ਤੇ। ਠੰਡੇ ਬਾਟੇ ਦਾ ਜੀ ਅੰਮ੍ਰਿਤ ਜਦੋਂ ਛਕਾਇਆ। ਵਾਹਿਗੁਰੂ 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 ਵਾਹਿਗੁਰੂ। ਨਾਨਕ ਨਿਰੰਕਾਰ ਗੋਬਿੰਦ ਸਿੰਘ ਕਹਾਉਂਦਾ ਜੀ ਸੰਗ ਤੇ। ਨਾਨਕ ਨਿਰੰਕਾਰ ਗੋਬਿੰਦ ਸਿੰਘ ਕਹਾਉਂਦਾ ਜੀ ਸੰਗ ਤੇ। ਹੋ ਕੇ ਗੁਰੂ ਸਿੰਘਾਂ ਦਾ ਚੇਲਾ ਜੀ ਅਖਵਾਉਂਦਾ ਏ ਸੰਗ ਤੇ। ਹੋ ਕੇ ਗੁਰੂ ਸਿੰਘਾਂ ਦਾ ਚੇਲਾ ਜੀ ਅਖਵਾਉਂਦਾ ਏ ਸੰਗ ਤੇ। ਜਿਵੇਂ ਸੁਭਾਉਣਾ ਹੋਏ ਨੂੰ ਇਹ ਸਿਖਾਉਂਦਾ ਜੀ ਸੰਗ ਤੇ। ਜਿਵੇਂ ਸੁਭਾਉਣਾ ਹੋਏ ਨੂੰ ਇਹ ਸਿਖਾਉਂਦਾ ਜੀ ਸੰਗ ਤੇ। ਜਿਹੜਾ ਸਤਿਗੁਰੂ ਜੀ ਦੇ ਭਾਣੇ ਦੇ ਵਿੱਚ ਆਇਆ। ਵਾਹਿਗੁਰੂ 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 ਵਾਹਿਗੁਰੂ। ਕੀ ਮੈਂ ਸਿਫਤ ਸੁਣਾਵਾਂ ਤੇਰੀ ਮੇਰੇ ਸਤਿਗੁਰ ਜੀ, ਕੀ ਮੈਂ ਸਿਫਤ ਸੁਣਾਵਾਂ ਤੇਰੀ ਮੇਰੇ ਸਤਿਗੁਰ ਜੀ। ਅਟੁੱਟ ਭਰੇ ਭੰਡਾਰੇ ਤੇਰੇ ਮੇਰੇ ਪਿਆਰੇ, ਅਟੁੱਟ ਭਰੇ ਭੰਡਾਰੇ ਤੇਰੇ ਮੇਰੇ ਪਿਆਰੇ। ਜਿਹਨੂੰ ਨਾਮ ਖੁਮਾਰੀ ਚਰਚੇ ਤੇਰੇ ਨਾਮ ਦੀ, ਜਿਹਨੂੰ ਨਾਮ ਖੁਮਾਰੀ ਚਰਚੇ ਤੇਰੇ ਨਾਮ ਦੀ। ਉਹਨੇ ਸਦਾ ਹੀ ਪਿਆਰੇ ਤੇਰਾ ਹੀ ਗੁਣ ਗਾਇਆ। ਵਾਹਿਗੁਰੂ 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 ਵਾਹਿਗੁਰੂ। ਤੁੰਨਾ ਵਾਲਾ ਜਸਵੀ ਸੁਣ ਤੇਰੀ ਸੋਭਾ ਜੀ, ਤੁੰਨਾ ਵਾਲਾ ਜਸਵੀ ਸੁਣ ਤੇਰੀ ਸੋਭਾ ਜੀ। ਉਹ ਵੀ ਮੁੜ ਮੁੜ ਪਿਆਰੇ ਤੇਰੇ ਹੀ ਗੁਣ ਗਾਵੇ, ਉਹ ਵੀ ਮੁੜ ਮੁੜ ਪਿਆਰੇ ਤੇਰੇ ਹੀ ਗੁਣ ਗਾਵੇ। ਤੇਰੇ ਵਰਗਾ ਕੋਈ ਹੋਰ ਨਜ਼ਰ ਨਾ ਆਉਂਦਾ ਜੀ, ਤੇਰੇ ਵਰਗਾ ਕੋਈ ਹੋਰ ਨਜ਼ਰ ਨਾ ਆਉਂਦਾ ਜੀ। ਸੰਤ ਸਿਪਾਹੀ ਜਥਾ ਜੀ ਵਾਰਾਂ ਤੇਰੀਆਂ ਗਾਵੇ। ਵਾਹਿਗੁਰੂ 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 ਵਾਹਿਗੁਰੂ।
ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha T V ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ programme full H D live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।